ਕੀ Israel ਨੇ ਯੂਰਪੀ ਸੰਘ ਨਾਲ ਕੀਤੇ ਸਮਝੌਤੇ ਤੋੜੇ? ਗਾਜ਼ਾ ਦੇ ਵਿੱਚ ਕੀਤੇ ਲਗਾਤਾਰ ਹਮਲਿਆਂ ਤੋਂ ਬਾਅਦ ਸਵਾਲਾਂ ਦੇ ਵਿੱਚ ਘਿਰਿਆ Israel. ਅੰਤਰਰਾਸ਼ਟਰੀ ਰਿਪੋਰਟਾਂ ਤੋਂ ਕੀ ਮਿਲ ਰਹੀ ਹੈ ਜਾਣਕਾਰੀ? ਸਤਿ ਸ਼੍ਰੀ ਅਕਾਲ ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। Israel ਦੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਗਾਜ਼ਾ ਦੇ ਵਿੱਚ ਬਹੁਤ ਸਾਰੇ ਹਮਲੇ ਕੀਤੇ ਜਾ ਰਹੇ ਨੇ ਤੇ ਇਹਨਾਂ ਹਮਲਿਆਂ ਦੇ ਉੱਪਰ ਬਹੁਤ ਸਾਰੇ ਜਿਹੜੇ ਸਵਾਲ ਉੱਠਣੇ ਨੇ ਉਹ ਤਾਂ ਸ਼ੁਰੂ ਹੋ ਚੁੱਕੇ ਨੇ, ਪਰ ਇਹਨਾਂ ਹਮਲਿਆਂ ਦੇ ਵਿੱਚ ਕੀ Israel ਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ? ਕੀ ਛੋਟੇ ਬੱਚਿਆਂ ਨੂੰ ਆਪਣੇ ਹਮਲਿਆਂ ਦਾ ਸ਼ਿਕਾਰ ਬਣਾਇਆ? ਕੀ ਔਰਤਾਂ ਨੂੰ, ਬਜ਼ੁਰਗਾਂ ਨੂੰ ਹਮਲਿਆਂ ਦਾ ਸ਼ਿਕਾਰ ਬਣਾਇਆ? ਕੀ ਬੇਦੋਸ਼ੇ ਲੋਕਾਂ ਦੇ ਉੱਪਰ ਹਮਲੇ ਕੀਤੇ ਗਏ? ਇਸ ਤਰੀਕੇ ਦੀਆਂ ਜਿਹੜੀਆਂ ਕੁਝ ਇੰਟਰਨੈਸ਼ਨਲ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਜਿਸ ਕਰਕੇ ਜਿਹੜਾ ਇੱਕ ਵਾਰ ਫਿਰ ਤੋਂ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ Israel ਫਸਦਾ ਜਾ ਰਿਹਾ, ਜਿਸ ਦੇ ਵਿੱਚ ਕਿ ਤੁਹਾਨੂੰ ਦੱਸ ਦਿੰਦੇ ਕਿ ਯੂਰਪੀਅਨ ਯੂਨੀਅਨ EU ਦੀ ਇੱਕ ਵਿਦੇਸ਼ ਨੀਤੀ ਵਾਲੀ ਇਕਾਈ ਨੇ ਕਿਹਾ ਕਿ Israel ਨੇ ਉਹਨਾਂ ਨਿਯਮਾਂ ਦੀ ਉਲੰਘਣਾ ਕੀਤੀ ਹੋ ਸਕਦੀ ਹੈ ਜੋ ਉਸਨੇ ਯੂਰਪੀ ਸੰਘ ਨਾਲ ਕੀਤੇ ਸਮਝੌਤੇ ਵਿੱਚ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਕੀਤੇ ਸੀ, ਸਹਿਮਤੀ ਹੋਈ ਸੀ। Israel ਨੇ 2000 ਸਨ ਦੇ ਵਿੱਚ ਯੂਰਪੀ ਯੂਨੀਅਨ ਨਾਲ ਇੱਕ ਸਮਝੌਤਾ ਕੀਤਾ ਹੋਇਆ ਜਿਸ ਦਾ ਨਾਂ EU Israel association agreement ਹੈ। ਇਸ ਅਨੁਸਾਰ ਦੋਵੇਂ ਪਾਸਿਆਂ ਤੋਂ ਮਨੁੱਖੀ ਅਧਿਕਾਰਾਂ ਦੀ ਇੱਜ਼ਤ ਕਰਨੀ ਪੈਂਦੀ ਹੈ। ਇਹ ਨਿਯਮ ਆਰਟੀਕਲ 2 ਦੇ ਵਿੱਚ ਲਿਖੇ ਹੋਏ ਨੇ। ਯੂਰਪੀ ਸੰਘ ਨੇ ਕਿਹਾ ਕਿ ਕੁਝ ਨਿਰਪੱਖ ਅੰਤਰਰਾਸ਼ਟਰੀ ਅਦਾਰਿਆਂ ਦੀਆਂ ਰਿਪੋਰਟਾਂ ਦੇ ਵਿੱਚ ਦੱਸਿਆ ਗਿਆ ਕਿ Israel ਨੇ ਗਾਜ਼ਾ ਅਤੇ ਹੋਰ ਥਾਵਾਂ ਦੇ ਵਿੱਚ ਨਾਗਰਿਕਾਂ ਦੇ ਨਾਲ ਵਧੇਰੇ ਹਿੰਸਾ ਕੀਤੀ ਹੈ। ਇਹ ਹਿੰਸਾ ਆਰਟੀਕਲ 2 ਦੀ ਉਲੰਘਣਾ ਹੋ ਸਕਦੀ ਹੈ। ਇਸ ਸਮੇਂ Israel ਗਾਜ਼ਾ ਦੇ ਵਿੱਚ ਭਾਰੀ ਹਮਲੇ ਕਰ ਰਿਹਾ। ਕਈ ਲੋਕ, ਜਿਨ੍ਹਾਂ ਦੇ ਵਿੱਚ ਬੱਚੇ, ਔਰਤਾਂ ਵੀ ਸ਼ਾਮਲ ਨੇ, ਬਹੁਤ ਜਿਹੜੇ ਬੱਚੇ ਅਤੇ ਔਰਤਾਂ ਇਸ ਹਮਲੇ ਦੌਰਾਨ ਮਾਰੇ ਵੀ ਗਏ ਨੇ। ਲੋਕਾਂ ਨੂੰ ਪਾਣੀ, ਦਵਾਈਆਂ ਅਤੇ ਖਾਣ ਪੀਣ ਦੀਆਂ ਜਿਹੜੀਆਂ ਪਦਾਰਥਾਂ ਦੇ ਵਿੱਚ ਵਸਤੂਆਂ ਦੀ ਭਾਰੀ ਕਮੀ ਹੋ ਰਹੀ ਹੈ। ਸੰਯੁਕਤ ਰਾਸ਼ਟਰ ਨੇ ਵੀ ਚੇਤਾਵਨੀ ਦਿੱਤੀ ਹੈ ਕਿ ਹਾਲਾਤ ਗੰਭੀਰ ਹੋ ਰਹੇ ਨੇ, ਬਹੁਤ ਕੁਝ ਸੋਚਣ ਦੀ ਲੋੜ ਆ। ਯੂਰਪੀ ਸੰਘ ਚਿੰਤਤ ਹੈ ਕਿ ਜੇਕਰ Israel ਵਾਅਦੇ ਪੂਰੇ ਨਹੀਂ ਕਰਦਾ ਤਾਂ ਇਹ ਸਮਝੌਤਾ ਰੱਦ ਵੀ ਕੀਤਾ ਜਾ ਸਕਦਾ ਜਾਂ ਫਿਰ Israel ਤੇ ਪਾਬੰਦੀਆਂ ਲਾਈਆਂ ਜਾ ਸਕਦੀਆਂ ਨੇ। ਹੁਣ ਤੱਕ Israel ਨੇ ਇਸ ਦੱਸੇ ਗਏ ਦੋਸ਼ਾਂ ਤੇ ਕੋਈ ਵੀ ਅਧਿਕਾਰਿਤ ਜਵਾਬ ਨਹੀਂ ਦਿੱਤਾ। ਯੂਰਪੀ ਸੰਘ ਨੇ ਇਸ ਮਾਮਲੇ ਦੇ ਵਿੱਚ ਅਗਲੀ ਮੀਟਿੰਗ ਵਿੱਚ ਵੀ ਜਿਹੜੀ ਚਰਚਾ ਕਰੇਗਾ, ਪਰ ਬਹੁਤ ਵੱਡੇ ਸਵਾਲ ਇਸ ਵਕਤ Israel ਦੇ ਉੱਪਰ ਖੜੇ ਹੋ ਚੁੱਕੇ ਨੇ। ਜਿਸ ਤਰੀਕੇ ਯੂਰਪੀ ਸੰਘ ਦੇ ਨਾਲ ਜਿਹੜੇ ਸਮਝੌਤੇ ਹੋਏ ਸੀ, ਯੂਰਪੀ ਸੰਘ ਦੇ ਨਾਲ ਸਮਝੌਤੇ ਹੋਏ ਸੀ ਕਿ ਜਿਹੜਾ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਸਮਝੌਤਾ ਹੋਇਆ ਸੀ ਕਿ ਮਨੁੱਖੀ ਅਧਿਕਾਰਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਉਲੰਘਣਾ ਨਹੀਂ ਕੀਤੀ ਜਾਵੇਗੀ, ਪਰ ਯੂਰਪੀ ਸੰਘ ਨੇ ਕਿਹਾ ਕਿ ਕੁਝ ਨਿਰਪੱਖ ਇੰਟਰਨੈਸ਼ਨਲ ਅਦਾਰਿਆਂ ਦੀਆਂ ਰਿਪੋਰਟਾਂ ਇਹ ਦੱਸ ਰਹੀਆਂ ਨੇ ਕਿ Israel ਨੇ ਗਾਜ਼ਾ ਅਤੇ ਹੋਰ ਥਾਵਾਂ ਤੇ ਨਾਗਰਿਕਾਂ ਦੇ ਨਾਲ ਵਧੇਰੇ ਹਿੰਸਾ ਕੀਤੀ ਹੈ, ਜਿਸ ਦੇ ਨਾਲ ਕਿ ਆਰਟੀਕਲ 2 ਦੀ ਉਲੰਘਣਾ ਕੀਤੀ ਹੈ। ਜਿਸ ਤਰੀਕੇ Israel ਗਾਜ਼ਾ ਦੇ ਵਿੱਚ ਹਮਲੇ ਕਰ ਰਿਹਾ, ਕਈ ਲੋਕ ਛੋਟੇ ਬੱਚੇ, ਔਰਤਾਂ, ਬਜ਼ੁਰਗ ਇਸ ਦੇ ਵਿੱਚ ਮਾਰੇ ਗਏ। ਲੋਕਾਂ ਨੂੰ ਪਾਣੀ ਨਹੀਂ ਮਿਲ ਰਿਹਾ, ਜੇ ਇੱਥੋਂ ਤੱਕ ਜ਼ਖਮੀ ਲੋਕਾਂ ਨੂੰ ਦਵਾਈਆਂ ਤੱਕ ਨਹੀਂ ਮਿਲ ਰਿਹਾ। ਜੇਕਰ ਕੋਈ ਖਾਦ ਪਦਾਰਥ ਦਾ ਟਰੱਕ ਆਉਂਦਾ ਤੇ ਉੱਥੇ ਖੜੇ ਲੋਕਾਂ ਦੇ ਉੱਪਰ ਵੀ ਹਮਲੇ ਨੇ ਜਿਹੜੇ Israel ਤੋਂ ਕਰ ਦਿੱਤੇ ਜਾਂਦੇ ਨੇ। ਇੱਕ ਤਾਜ਼ਾ ਹਮਲਾ ਵੀ ਅੱਜ ਕੀਤਾ ਗਿਆ, ਜਿਸ ਦੇ ਵਿੱਚ ਕਿ ਦੋ ਥਾਵਾਂ ਤੇ 44 ਲੋਕਾਂ ਦੀ ਮੌਤ ਗਾਜ਼ਾ ਦੇ ਵਿੱਚ ਹੋਈ ਹੈ ਕਿ ਖਾਦ ਪਦਾਰਥ ਦੇ ਟਰੱਕ ਦੇ ਕੋਲ ਲੋਕ ਖੜੇ ਹੁੰਦੇ ਨੇ ਜਿਹੜਾ ਆਪਣਾ ਖਾਦ ਦਾ ਸਮਾਨ ਲੈਣ ਦੇ ਲਈ, ਜਿਹੜਾ ਖਾਣ ਪੀਣ ਦੀਆਂ ਵਸਤੂਆਂ ਲੈਣ ਦੇ ਲਈ, ਪਰ ਉਧਰਲੇ ਪਾਸੇ ਜਿਹੜਾ ਮਿਜ਼ਾਈਲਾਂ ਦੇ ਨਾਲ, ਜਿਹੜਾ ਏਅਰ ਸਟ੍ਰਾਈਕ ਦੇ ਨਾਲ ਹਮਲਾ ਕੀਤਾ ਜਾਂਦਾ। ਪਰ ਇਹ ਸਭ ਦੇ ਵਿਚਾਲੇ ਹੁਣ ਇੱਕ ਵਾਰ ਫਿਰ Israel ਸਵਾਲਾਂ ਦੇ ਘੇਰੇ ਦੇ ਵਿੱਚ ਆ ਚੁੱਕਿਆ। ਯੂਰਪੀ ਸੰਘ ਨੇ ਇਸ ਦੇ ਉੱਪਰ ਸਵਾਲ ਖੜੇ ਕੀਤੇ ਨੇ ਕਿ ਜੇਕਰ Israel ਆਪਣੇ ਵਾਅਦੇ ਪੂਰੇ ਨਹੀਂ ਕਰਦਾ ਤਾਂ ਜਿਹੜਾ ਸਮਝੌਤਾ 2000 ਸਨ ਦੇ ਵਿੱਚ ਯੂਰਪੀ ਯੂਨੀਅਨ ਦੇ ਨਾਲ ਹੋਇਆ ਸੀ, ਇਹ ਰੱਦ ਵੀ ਕੀਤਾ ਜਾ ਸਕਦਾ। ਯੂਰਪੀ ਸੰਘ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਅਗਲੀ ਮੀਟਿੰਗ ਦੇ ਵਿੱਚ ਵੀ ਜਿਹੜੀ ਚਰਚਾ ਕੀਤੀ ਜਾਵੇਗੀ, ਪਰ ਹਾਲੇ ਤੱਕ ਫਿਲਹਾਲ ਕਿਸੇ ਵੀ ਤਰੀਕੇ ਦਾ ਇਹਨਾਂ ਸਵਾਲਾਂ ਦਾ ਜਿਹੜਾ Israel ਦੇ ਵੱਲੋਂ ਅਧਿਕਾਰਕ ਤੌਰ ਤੇ ਕੋਈ ਵੀ ਜਿਹੜਾ ਜਵਾਬ ਬਿਆਨ ਨਹੀਂ ਦਿੱਤਾ ਗਿਆ।